ਆ ਗਈ ਚੈਨ ਤੈਨੂੰ ਮੇਰੀ ਬੇਇੱਜ਼ਤੀ ਕਰਾ ਕੇ, ਤਾਂ ਹੀ ਨਹੀਂ ਮੈਂ ਤੈਨੂੰ ਕਿਤੇ ਲੈ ਕੇ ਜਾਂਦਾ ਹੁੰਦਾ। ਬੋਲਣ ਦੀ ਤੈਨੂੰ ਭੋਰਾ ਅਕਲ ਨਹੀਂ ਹੈਗੀ।
ਮੇਰੀ ਗੱਲ ਸੁਣੋ ਜੀ, ਪਹਿਲੀ ਗੱਲ ਤਾਂ ਇਹ ਮੈਂ ਨਹੀਂ ਤੁਹਾਡੀ ਭਰਜਾਈ ਨਾਲ ਲੜੀ, ਉਹ ਮੇਰੇ ਨਾਲ ਲੜੀ ਆ। ਜਦੋਂ ਨਾ ਮੈਂ ਉਹਨੂੰ ਖਰੀਆਂ ਖਰੀਆਂ ਸੁਣਾਉਣ ਲੱਗੀ, ਉਹਦੇ ਵਿੱਚ ਤੁਸੀਂ ਆ ਗਏ।
ਠੀਕ ਹੈ, ਜਾਣੀ ਕਿ ਤੂੰ ਮੰਨਦੀ ਐ ਵੀ ਤੂੰ ਬੋਲੀ ਉਹਦੇ ਨਾਲ?
ਹਾਂ ਬੋਲੀਆਂ, ਜੇ ਦੋ ਮਿੰਟ ਤੁਸੀਂ ਹੋਰ ਨਾ ਨਾ ਵਿੱਚੋਂ ਦੇ ਚੰਗੀ ਤਰ੍ਹਾਂ ਝਾੜ ਪੱਤ ਕਰ ਦੇਣੀ ਸੀ ਮੈਂ ਉਹਦੀ।
ਤੈਨੂੰ ਇਸ ਗੱਲ ਦਾ ਅਹਿਸਾਸ ਹੈ ਉੱਥੇ ਤੇਰੀ ਪੂਰੀ ਰੱਜ ਕੇ ਬੇਇੱਜ਼ਤੀ ਹੋਈ ਹੈ ਤੇ ਤੂੰ ਪੂਰਾ ਸ਼ਰਮ ਹੀ ਨਹੀਂ ਮੰਨਦੀ?
ਦੇਖੋ ਜੀ, ਸਾਰੀ ਗਲਤੀ ਨਾ ਤੁਹਾਡੀ ਭਰਜਾਈ ਦੀ ਸੀ। ਮੈਂ ਨਾ ਆਪਣੇ ਆਪ ਤੇ ਬਹੁਤ ਕੰਟਰੋਲ ਕੀਤਾ, ਪਰ
ਤੂੰ ਕੰਟਰੋਲ ਕੀਤਾ ਹੈ, ਮੈਨੂੰ ਤਾਂ ਕਿਤੇ ਦਿਖਿਆ ਨਹੀਂ।
ਤੁਹਾਨੂੰ ਮੈਂ ਕਿੱਥੇ ਦਿਖਦੀ ਆ? ਤੁਹਾਨੂੰ ਤਾਂ ਨਾ ਤੁਹਾਡੀ ਭਰਜਾਈ ਦਿਖਦੀ ਆ, ਜਿਹਨੂੰ ਨਾ ਆਪਣੀ ਸੱਸ ਦੀ ਕਦਰ ਆ ਨਾ ਆਪਣੇ ਸਹੁਰੇ ਦੀ।
ਕੀ ਗੱਲ, ਹੁਣ ਉਹਨੇ ਮੰਮੀ ਡੈਡੀ ਨੂੰ ਵੀ ਕੁਝ ਕਿਹਾ ਹੈ?
ਮੈਨੂੰ ਪਤਾ ਸੀ ਵੀ ਤੁਹਾਨੂੰ ਨਾ ਕਿਸੇ ਗੱਲ ਦਾ ਨਹੀਂ ਪਤਾ, ਫਿਰ ਵੀ ਮੇਰੇ ਤੇ ਹੀ ਚੜ ਚੜ ਆਉਣੇ ਹੋ ਨਾ। ਪਹਿਲਾਂ ਕੋਈ ਗੱਲ ਗੁੱਲ ਪਤਾ ਤਾਂ ਕਰ ਲਿਆ ਕਰੋ ਵੀ ਉੱਥੇ ਹੋਈ ਕੀ ਗੱਲ ਆ।
ਉਹ ਤੈਨੂੰ ਜਿਹੜੀ ਗੱਲ ਮੈਂ ਪੁੱਛ ਰਿਹਾ ਨਾ, ਮੈਨੂੰ ਉਹ ਗੱਲ ਦਾ ਜਵਾਬ ਦੇ। ਉਹ ਮੰਮੀ ਡੈਡੀ ਨੂੰ ਬੋਲੀ ਹੈ?
ਹਾਂਜੀ, ਜਿਹੜਾ ਅੱਜ ਮੰਮੀ ਸੂਟ ਪਾ ਕੇ ਗਏ ਸੀ ਨਾ, ਉਹ ਤੁਹਾਡੀ ਭਰਜਾਈ ਦਾ ਹੀ ਦਿੱਤਾ ਹੋਇਆ ਸੀ। ਮੰਮੀ ਨੇ ਤਾਂ ਵਿਚਾਰੀ ਨੇ ਉਹਦਾ ਮਾਣ ਰੱਖਣ ਨੂੰ ਸੂਟ ਪਾ ਲਿਆ ਤੇ ਉਹ
ਮੰਮੀ, ਆਹ ਸੂਟ ਤਾਂ ਉਹੀ ਨਹੀਂ ਜਿਹੜਾ ਤੁਹਾਨੂੰ ਮੈਂ ਲੈ ਕੇ ਦਿੱਤਾ ਸੀ। ਕੀ ਗੱਲ, ਸ਼ੈਲੀ ਤੁਹਾਨੂੰ ਕੱਪੜੇ ਕੁੱਪੜੇ ਲੈ ਕੇ ਨਹੀਂ ਦਿੰਦੀ ਜਿਹੜਾ ਤੁਸੀਂ ਮੇਰੇ ਦਿੱਤੇ ਹੋਏ ਪਾਉਨੇ ਹੋ?
ਨਹੀਂ ਪੁੱਤ, ਇਹੀ ਜੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਤੇਰੇ ਕਰਕੇ ਪਾ ਕੇ ਆਈ ਆ ਵੀ ਤੈਨੂੰ ਵਧੀਆ ਲੱਗੂ।
ਉਹ ਰਹਿਣ ਦੋ ਮੰਮੀ, ਅੱਜ ਤੱਕ ਤਾਂ ਸ਼ੈਲੀ ਨੇ ਕਦੇ ਤੁਹਾਨੂੰ ਕੋਈ ਚੀਜ਼ ਲੈ ਕੇ ਨਹੀਂ ਦਿੱਤੀ, ਮਾਰਦੇ ਹੋ ਤੁਸੀਂ ਗੱਲਾਂ।
ਅੱਛਾ, ਨਾ ਫਿਰ ਮੰਮੀ ਨੇ ਨਹੀਂ ਉਹਨੂੰ ਕੁਝ ਕਿਹਾ?
ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ, ਤੁਹਾਡੀ ਭਰਜਾਈ ਨਾ ਮੰਮੀ ਨੂੰ ਇੰਨਾ ਕੁਝ ਸੁਣਾਉਂਦੀ ਆ ਤੇ ਮੰਮੀ ਫੇਰ ਵੀ ਉਸੇ ਦਾ ਕਰਦੀ ਆ। ਐਂ ਕਹੋ ਵੀ ਇੰਨੇ ਛਿੱਤਰ ਖਾਣ ਦੇ ਬਾਵਜੂਦ ਮੰਮੀ ਜਾਣ ਜਾਣ ਉਹਨਾਂ ਦੇ ਵਿੱਚ ਵੜਦੀ ਆ। ਉਹ ਤਾਂ ਮੈਂ ਪਹੁੰਚ ਗਈ ਉਹਨਾਂ ਦੀਆਂ ਗੱਲਾਂ ਕਰਦੀਆਂ ਤੇ ਫਿਰ ਮੈਨੂੰ ਵੀ ਬੋਲਣ ਲੱਗੀ, ਅਖੇ ਤੂੰ ਮੰਮੀ ਨੂੰ ਇੱਕ ਸੂਟ ਨਹੀਂ ਲੈ ਕੇ ਦੇ ਸਕਦੀ। ਫਿਰ ਮੈਨੂੰ ਵੀ ਨਾ ਹੋਰ ਗੁੱਸਾ ਚੜਿਆ ਜਦੋਂ ਨਾ ਮੰਮੀ ਨੇ ਉਹਨੂੰ ਇੱਕ ਲਫ਼ਜ਼ ਵੀ ਨਹੀਂ ਕਿਹਾ ਹੈਗਾ। ਮੈਂ ਵੀ ਨਾ ਫਿਰ ਉਹਨੂੰ ਖਰੀਆਂ ਖਰੀਆਂ ਸੁਣਾਈਆਂ ਵੀ ਮੰਮੀ ਜਦੋਂ ਤੇਰੇ ਕੋਲੇ ਆ ਜਾਂਦੇ ਨੇ ਤੇਰੇ ਤਾਂ ਉਹਦੀ ਹੋਲ ਪੈਣੇ ਸ਼ੁਰੂ ਹੋ ਜਾਂਦੇ ਨੇਗੇ, ਵੀ ਤੂੰ ਮੰਮੀ ਨੂੰ ਕਿਵੇਂ ਘਰੋਂ ਬਾਹਰ ਕੱਢੇ।
ਸ਼ੈਲੀ, ਜੇ ਇਹ ਗੱਲ ਹੈ ਨਾ, ਮੈਂ ਹੁਣੀ ਵੀਰੇ ਨੂੰ ਕਰਕੇ ਪੁੱਛਦਾ ਫੋਨ। ਆਏ ਕਿਵੇਂ ਕੱਢ ਦੂਗੀ ਭਰਜਾਈ ਮੰਮੀ ਨੂੰ ਬਾਰੇ?
ਉਹ ਤੁਹਾਡਾ ਵੀਰਾ ਕਿਹੜਾ ਘੱਟ ਆ, ਉਹ ਤਾਂ ਪੂਰਾ ਭਰਜਾਈ ਦਾ ਲਾਈ ਲੱਗਾ। ਇੱਕ ਤੁਸੀਂ ਹੀ ਹੋ ਜਿਹੜੀ ਮੇਰੀ ਕੋਈ ਗੱਲ ਨਹੀਂ ਸੁਣ ਕੇ ਰਾਜੀ।
ਨਾ ਆਏ ਦੱਸੋ, ਆਪਾਂ ਮੰਮੀ ਦਾ ਧਿਆਨ ਨਹੀਂ ਰੱਖਦੇ? ਵਧੀਆ ਤੋਂ ਵਧੀਆ ਮੰਮੀ ਨੂੰ ਮੈਂ ਸੂਟ ਲੈ ਕੇ ਦਿੰਦੀ ਆ, ਫੇਰ ਵੀ ਮੰਮੀ ਬੱਡੜੀ ਦਾ ਦਿੱਤਾ ਸੂਟ ਪਾਉਂਦੇ ਨੇ। ਮੰਮੀ ਦੇ ਖਾਣ ਪੀਣ ਸਾਰੇ ਕਾਸੇ ਦਾ ਮੈਂ ਧਿਆਨ ਰੱਖਦੀ ਆ, ਫੇਰ ਵੀ ਗੁਣਗਾਨ ਬੱਡੜੀ ਦੇ। ਨਾ ਹੁਣ ਮੈਨੂੰ ਆਏ ਦੱਸੋ, ਮੈਂ ਕਰਾਂ ਤਾਂ ਕਰਾਂ ਕੀ?
ਸ਼ੈਲੀ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ।
ਨਾ ਤੁਸੀਂ ਕਿਹਦੇ ਨਾਲ ਗੱਲ ਕਰੋਗੇ? ਹੁਣ ਨਹੀਂ ਮੰਮੀ ਦੋ ਦਿਨ ਘਰੇ ਵੜਦੀ, ਉਹ ਤਾਂ ਨਾ ਨਾਲੇ ਬੱਡੜੀ ਤੋਂ ਜੁੱਤੀਆਂ ਖਾਊ, ਨਾਲੇ ਉਹਦੇ ਘਰ ਦੇ ਕੰਮ ਕਰੂ। ਜੇ ਮੇਰੇ ਵਰਗੀ ਥੋੜਾ ਬਹੁਤਾ ਕੋਈ ਕੰਮ ਕਰਨ ਨੂੰ ਕਹਿ ਦਿੰਦੀ ਆ, ਮੰਮੀ ਦਾ ਕੁਛ ਨਾ ਕੁਛ ਦੁਖਣ ਲੱਗ ਜਾਂਦਾ ਉਹਦੀ।
ਉਹ ਯਾਰ, ਮੈਂ ਮੰਮੀ ਤੇ ਹੈਰਾਨ ਆ, ਜੇ ਭਰਜਾਈ ਮੰਮੀ ਨਾਲ ਇੰਨਾ ਕੁਝ ਕਰਦੀ ਐ, ਫਿਰ ਮੰਮੀ ਉੱਥੇ ਕਰਨ ਕੀ ਜਾਂਦੀ ਐ?
ਮੈਂ ਦੱਸਦੀ ਆ ਨਾ, ਬੇਇੱਜ਼ਤੀ ਕਰਾਉਣ ਜਾਂਦੀ ਆ ਆਪਦੀ।
ਸ਼ੈਲੀ, ਬੱਸ ਕਰ ਤੂੰ, ਤੂੰ ਕਿਹੜਾ ਬਾਹਲੀ ਦੁੱਧ ਦੀ ਧੁਲੀ ਹੋਈ ਐ?
ਮੈਨੂੰ ਪਤਾ ਹੀ ਸੀ ਵੀ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆਉਣਾ। ਤੁਹਾਨੂੰ ਤਾਂ ਯਕੀਨ ਜਾਂ ਤਾਂ ਆਪਣੀ ਭਰਜਾਈ ਤੇ ਆ ਜਾਂ ਆਪਣੀ ਮਾਂ ਤੇ। ਪਰ ਇਸ ਵਾਰ ਵੀ ਮੈਂ ਵੀ ਕੰਮ ਕੱਚਾ ਨਹੀਂ ਕੀਤਾ, ਮੈਂ ਵੀ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਈ ਆ। ਇਹ ਤਾਂ ਭਲਾ ਹੋਵੇ ਮੋਬਾਈਲ ਵਾਲਿਆਂ, ਜਿਹੜਾ ਮਿੰਟ 'ਚ ਵੀਡੀਓ ਬਣ ਜਾਂਦੀ ਆ। ਲੈ ਆਹ ਦੇਖੋ, ਦੇਖ ਲਿਆ ਹੁਣ, ਆ ਗਿਆ ਨਾ ਸੱਚ ਸਾਹਮਣੇ। ਮੈਂ ਨਾ ਝੂਠ ਨਹੀਂ ਬੋਲਦੀ।
ਮੈਂ ਹੁਣੇ ਕਰਦਾ ਗੱਲ ਉਹਦੇ ਨਾਲ, ਐਂ ਕਿਵੇਂ ਕਰ ਸਕਦੀ ਆ ਉਹ?
ਕਰ ਸਕਦੀ ਆ, ਕਰਤਾ। ਹੁਣ ਯਕੀਨ ਆਇਆ?
ਤੂੰ ਚੱਲ ਮੇਰੇ ਨਾਲ, ਆਪਾਂ ਜਾ ਕੇ ਕਰਦੇ ਆ ਉਹਨਾਂ ਨਾਲ ਗੱਲ। ਨਾਲੇ ਤਾਂ ਮੈਂ ਬਿਠਾਊ ਮੰਮੀ ਡੈਡੀ ਨੂੰ, ਨਾਲੇ ਵੀਰੇ ਭਰਜਾਈ ਨੂੰ, ਫਿਰ ਦੇਖਦਾ ਕੀ ਕਹਿੰਦੀ ਆ ਉਹ।
ਔਰ ਰੁਕੋ, ਬਾਹਲੇ ਨਾ ਤੱਤੇ ਹੋਣ ਦੀ ਲੋੜ ਨਹੀਂ। ਨਾਲੇ ਤੁਹਾਡੀ ਭਰਜਾਈ ਅੱਜ ਦੀ ਨਹੀਂ, ਪਹਿਲੇ ਦਿਨ ਤੋਂ ਇਹ ਕੰਮ ਕਰ ਰਹੀ ਆ।
ਫੇਰ ਹੁਣ ਕੀਤਾ ਕੀ ਜਾਵੇ? ਐਂ ਦਾ ਕੰਮ ਲੋਟ ਨਹੀਂ ਆਉਣਾ।
ਜੀ ਹੁਣ ਮੈਂ ਤੁਹਾਨੂੰ ਕੀ ਦੱਸਾਂ? ਨਾਲੇ ਜਦੋਂ ਤੱਕ ਨਾ ਮੰਮੀ ਨੀ ਗੱਲ ਨੂੰ ਸਮਝਦੇ, ਓਨਾ ਚਿਰ ਆਪਾਂ ਤਾਂ ਕੁਝ ਕਰ ਹੀ ਨਹੀਂ ਸਕਦੇ।
ਹਾਂ, ਤੂੰ ਬਿਲਕੁਲ ਸਹੀ ਕਹਿਣੀ ਐ, ਫਿਰ ਮੈਂ ਮੰਮੀ ਨੂੰ ਸਮਝਾ ਦਿੰਨਾ।
ਜੀ ਮੈਂ ਤਾਂ ਨਾ ਮੰਮੀ ਨੂੰ ਬਥੇਰੀ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੰਮੀ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਆ, ਉਹਨਾਂ ਨੂੰ ਦੀਦੀ ਸਹੀ ਲੱਗਦੇ ਆ ਤੇ ਮੈਂ ਗਲਤ ਲੱਗਦੀ ਆ। ਪਰ ਕੋਈ ਨਹੀਂ, ਉਹ ਕਹਿੰਦੇ ਆ ਨਾ ਵੀ ਟਾਈਮ ਪੈਣ ਨਾਲ ਸਭ ਕੁਝ ਸਹੀ ਹੋ ਜਾਂਦਾ। ਇੱਕ ਨਾ ਇੱਕ ਦਿਨ ਮੰਮੀ ਦੀਆਂ ਵੀ ਅੱਖਾਂ ਜ਼ਰੂਰ ਖੁੱਲਣਗੀਆਂ, ਉਹ ਮੇਰੇ ਤੇ ਵੀ ਯਕੀਨ ਕਰਨਗੇ।
ਹਾਂਜੀ, ਸ਼ੈਲੀ ਨੇ ਬਿਲਕੁਲ ਸਹੀ ਕਿਹਾ। ਕੁਝ ਕੁ ਸੱਸਾਂ ਦੀ ਆਦਤ ਹੁੰਦੀ ਹੈ ਜੀ, ਮੈਂ ਕੁਝ ਕੁ ਸੱਸਾਂ ਦੀ ਗੱਲ ਕਰ ਰਿਹਾ, ਸਾਰਿਆਂ ਦੀ ਨਹੀਂ। ਉਹਨਾਂ ਆਪਣੀਆਂ ਨੂੰਹਾਂ ਨੂੰ ਇੱਕ ਬਰਾਬਰ ਦਾ ਦਰਜਾ ਨਹੀਂ ਦਿੰਦੀਆਂ।
ਬਿਲਕੁਲ ਸਹੀ ਕਿਹਾ ਜੀ। ਜਿਹੜੀ ਨੂੰਹ ਤਾਂ ਪੂਰਾ ਪੁੱਛਦੀ ਗਿੱਛਦੀ ਆ, ਉਹਨੂੰ ਤਾਂ ਉਹ ਟਿੱਚ ਵੀ ਨਹੀਂ ਜਾਂਦੀਆਂ, ਤੇ ਜਿਹੜੀ ਪੁੱਛਦੀ ਵੀ ਨਹੀਂ, ਉਹਨੂੰ ਹੱਥਾਂ ਤੇ ਚੱਕੀ ਫਿਰਦੀਆਂ ਨੇ। ਦੇਖੋ ਜੀ, ਇਹ ਗੱਲ ਗਲਤ ਆ, ਮੰਨ ਲੈਂਦੇ ਆ ਵੀ ਕਿਸੇ ਨਾਲ ਮੋਹ ਵੱਧ ਹੁੰਦਾ, ਪਰ ਜੋ ਤੁਹਾਡਾ ਕਰ ਰਹੀ ਆ ਉਹਨੂੰ ਤਾਂ ਨਾ ਇਗਨੋਰ ਮਾਰੋ, ਜੇ ਕਰਨਾ ਤਾਂ ਦੋਨਾਂ ਦਾ ਇੱਕ ਬਰਾਬਰ ਕਰੋ, ਇੱਕ ਬਰਾਬਰ ਉਹਨਾਂ ਨੂੰ ਮਾਨ ਤਾਨ ਦਿਓ।
ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਐਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ ਜੀ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।